ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਪਟਿਆਲਾ ਦੌਰੇ ਤੇ ਸਨ। ਇਸ ਮੌਕੇ ਉਹਨਾਂ ਦੇ ਨਾਲ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ Dr:Balbir Singh ਅਤੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਵੀ ਮੌਜੂਦ ਰਹੇ। ਇਸ ਮੌਕੇ ਉਹਨਾਂ ਨੇ ਪੰਜਾਬ ਦੇ ਲਈ ਪੰਜ ਦਸ਼ਮਲਵ ਪੰਜ ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟਾਂ ਦਾ ਐਲਾਨ ਕਰਦੇ ਹੋਏ ਪਟਿਆਲਾ ਵਿਖੇ ਸਾਕੇਤ ਨਸ਼ਾ ਛੁਡਾਊ ਅਤੇ ਮੁੜ ਵਸੇਬਾ ਕੇਂਦਰ ਨੂੰ ਅਪਗ੍ਰੇਡ ਕਰਨ ਦੇ ਲਈ ਪੰਜਾਹ ਲੱਖ ਰੁਪਏ ਅਤੇ ਨਸ਼ਾ ਛੁਡਾਊ ਕੇਂਦਰ ਦੀ ਸਮਰੱਥਾ ਨੂੰ ਤੀਹ ਤੋਂ ਵਧਾ ਕੇ ਪੰਜਾਹ ਬੈੱਡ ਕਰਨ ਦੇ ਲਈ ਵੀ ਕਿਹਾ। ਇਸ ਦੌਰਾਨ ਉਹਨਾਂ ਨੇ ਉਹਨਾਂ ਮਰੀਜ਼ਾਂ ਦੇ ਨਾਲ ਵੀ ਮੁਲਾਕਾਤ ਕੀਤੀ ਜੋ ਕਿ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨਸ਼ੇ ਦੇ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਆਪਣਾ ਇਲਾਜ ਕਰਵਾ ਰਹੇ ਨੇ। ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਮੁੜ ਵਸੇਬੇ ਦੇ ਯਤਨਾਂ ਦੀ ਸਹੂਲਤ ਦੇ ਲਈ ਇੱਕ ਅਤਿ ਆਧੁਨਿਕ ਹੁਨਰ ਵਿਕਾਸ ਕੇਂਦਰ ਵੀ ਸਥਾਪਿਤ ਕੀਤਾ ਜਾਵੇਗਾ।
ਅੱਜ ਪਟਿਆਲਾ ਵਿਖੇ ਅ, ਦੌਰੇ ਦੌਰਾਨ ਡਾਕਟਰ ਬਲਬੀਰ ਸਿੰਘ ਜੀ, ਮਾਨ- ਮਾਨਯੋਗ ਹੈਲਥ ਮਿਨਿਸਟਰ ਪੰਜਾਬ, ਮੇਰੇ ਛੋਟੇ ਭਰਾ ਅਜੀਤਪਾਲ ਕੋਹਲੀ ਜੀ, ਔਰ ਪਹਿਲਾਂ ਇਸ ਤੋਂ ਅਸੀਂ ਪੰਜਾਬੀ university, because I am alumni, ਇੱਥੇ ਮੈਂ ਪੜ੍ਹਿਆ, ਉੱਥੇ ਅੱਜ ਨਾਰਦਰਨ ਜ਼ੋਨ ਦਾ ਇੰਟਰ ਯੂਨੀਵਰਸਿਟੀ ਕਲਚਰਲ ਫੈਸਟੀਵਲ ਸੀ। ਤੋਂ ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਨਾਲ ਅੱਜ ਪਟਿਆਲਾ ਦੇ ਵਿਖੇ ਮੈਂ ਪੰਜ ਕਰੋੜ ਦੇ ਟੋਟਲ ਪ੍ਰੋਜੈਕਟ ਅਨਾਉਂਸ ਕੀਤੇ ਨੇ। ਦੋ ਕਰੋੜ ਰੁਪਈਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਲਾਇਬ੍ਰੇਰੀ ਦਾ ਇੱਕ ਫਲੋਰ ਹੋਰ ਪਾਉਣਾ, ਕਿਉਂਕਿ ਨੌ ਹਜ਼ਾਰ ਬੱਚਾ ਇਸ ਟਾਈਮ ਪੰਜਾਬੀ ਯੂਨੀਵਰਸਿਟੀ ਪੜ੍ਹ ਰਿਹਾ ਹੈ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਮਾਲੀ ਹਾਲਤ ਬਹੁਤ ਖਰਾਬ ਹੈ ਔਰ ਬਹੁਤ ਹੀ ਨਾਜ਼ੁਕ ਸਥਿਤੀ ਚੋਂ ਗੁਜ਼ਰ ਰਹੀ ਹੈ। ਅੱਧਾ ਘੰਟਾ ਮੈਂ ਮੀਟਿੰਗ ਕੀਤੀ ਵਾਈਸ ਚਾਂਸਲਰ ਸਾਹਿਬ ਨਾਲ, ਸਾਰੇ ਕਾਰਨਾਂ ਤੋਂ ਮੈਂ ਆਪਣੇ ਆਪ ਨੂੰ ਜਾਣੂ ਕਰਵਾਇਆ ਕਿ ਇਹ ਅਵਗਤੀ, ਇਹ ਇੰਨਾ ਜਿਹੜਾ ਪਤਨ ਹੈ, ਇਹ ਇਹ ਕਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਹੋਇਆ, ਕਿਉਂਕਿ ਅਸੀਂ ਵੀ ਉੱਥੇ ਪੜ੍ਹੇ ਹਾਂ। ਉਹਨਾਂ ਲਈ ਇੱਕ ਲੌਂਗ ਟਰਮ ਪਲੈਨਿੰਗ ਸੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਡਾਕਟਰ ਬਲਬੀਰ ਸਿੰਘ ਜੀ ਨਾਲ ਵੀ ਹੋਇਆ ਔਰ ਹਰਪਾਲ ਸਿੰਘ ਚੀਮਾ ਜੀ ਫਾਈਨੈਂਸ ਮਿਨਿਸਟਰ, ਉਹਨਾਂ ਨੇ ਵੀ ਯਕੀਨ ਦਿਲਵਾਇਆ। ਉਹਦੇ ਲਈ ਇੱਕ ਪੰਜ ਛੇ ਪੁਆਇੰਟ ਇੱਕ ਲੌਂਗ ਟਰਮ ਪਲੈਨਿੰਗ ਬਣਾਈ ਗਈ ਹੈ। ਲੇਕਿਨ ਉਹਦੇ ਬਾਵਜੂਦ ਇਹ ਜਿਹੜਾ ਕਹਿੰਦੇ ਚੈਰਿਟੀ ਬਿਗਨਸ ਫਰੋਮ ਹੋਮ, ਦੋ ਕਰੋੜ ਰੁਪਈਆ ਲਾਇਬ੍ਰੇਰੀ ਵਾਸਤੇ, ਪੱਚੀ ਲੱਖ ਰੁਪਇਆ ਜਿਹੜਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਆਡੀਟੋਰੀਅਮ ਹੈ, ਉਹਦੀ ਰੈਨੋਵੇਸ਼ਨ, ਉਹਦੀਆਂ ਸੀਟਾਂ, ਉਹਦਾ ਸਭ ਕੁਝ ਹੋਣਾ ਹੈ। ਔਰ ਉਸ ਤੋਂ ਬਾਅਦ ਉਹਨਾਂ ਦਾ ਤਲਵੰਡੀ ਸਾਬੋ ਇੰਜੀਨੀਅਰਿੰਗ ਕਾਲਜ ਖੁੱਲ੍ਹਿਆ ਸੀ, ਉਹ ਐਡਮਿਸ਼ਨ ਨਾ ਹੋਣ ਕਰਕੇ ਅ, ਚੱਲ ਨਹੀਂ ਰਿਹਾ। ਉੱਥੇ ਅਸੀਂ ਸਕਿੱਲ ਸੈਂਟਰ ਦਾ ਸਕਿੱਲ ਇੰਟਰਨੈਸ਼ਨਲ ਸਕਿੱਲ ਸੈਂਟਰ ਵੀ ਜਿਹੜੀ ਸਾਡੀ ਐਨ ਜੀ ਓ ਸਨ ਫਾਊਂਡੇਸ਼ਨ ਮਿਲ ਕੇ ਖੋਲ੍ਹੇਗੀ। ਉਸ ਤੋਂ ਬਾਅਦ ਡਾਕਟਰ ਬਲਬੀਰ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਸਕੇਤ ਜਿਹੜਾ ਇੱਥੇ ਡੀ ਐਡਿਕਸ਼ਨ ਔਰ ਰੀਹੈਬ ਸੈਂਟਰ ਹੈ, ਉਹਦੇ ਨਾਲ ਵੀ ਐਮਓਯੂ ਸਾਈਨ ਕਰ ਰਹੇ ਹਾਂ ਰੈੱਡ ਕਰਾਸ ਨਾਲ, ਉਹਨੂੰ ਅਪਗ੍ਰੇਡ ਕੀਤਾ ਜਾਏਗਾ। ਉੱਥੇ ਇਸ ਟਾਈਮ ਤੀਹ ਬੈੱਡ ਨੇ। ਸਾਡਾ ਡਾਕਟਰ ਬਲਬੀਰ ਸਿੰਘ ਜੀ ਦਾ ਸਾਡਾ ਪਲਾਨ ਹੈ ਕਿ ਉਹਨੂੰ ਸੌ ਬੈੱਡ ਦਾ ਉੱਥੇ ਕੀਤਾ ਜਾਏ। ਉੱਥੇ ਵੀ ਸਕਿਲਿੰਗ ਕੋਰਸਿਸ ਚਾਲੂ ਕੀਤੇ ਜਾ ਰਹੇ ਨੇ, ਨਾਲ ਹੀ ਗੇਮਸ। ਉੱਥੇ ਫਾਰਮ ਵੀ ਹੈ ਬਹੁਤ ਵੱਡਾ, ਆਰਗੈਨਿਕ ਫਾਰਮਿੰਗ, ਫਲਾਵਰਸ, ਫਰੂਟ, ਉਹ ਵੀ ਸਾਰੇ ਉੱਥੇ ਜਿਹੜੇ ਬੱਚੇ ਹੈ, ਕਿਉਂਕਿ ਖੇਤੀਬਾੜੀ ਵੀ ਬੱਚਿਆਂ ਨੇ ਕਰਨੀ ਹੈ ਜਾ ਕੇ ਜਾਂ ਕਰਨ ਆਏ ਹੈ। ਔਰ ਸਾਰੀ ਬਹੁਤ ਟਾਈਮ ਡਾਕਟਰ ਬਲਬੀਰ ਸਿੰਘ ਜੀ ਨੇ ਸਪੈਂਡ ਕੀਤਾ। ਇੱਕ ਇੱਕ ਬੱਚੇ ਨੂੰ ਅਸੀਂ ਜਿਹੜੇ ਇਸ ਨਸ਼ੇ ਦਾ ਸ਼ਿਕਾਰ ਹੋ ਚੁੱਕੇ ਉਹਨਾਂ ਨੂੰ ਮਿਲੇ, ਕਿਵੇਂ ਉਹ ਨਸ਼ੇ 'ਚ ਲੱਗੇ, ਕੀ ਹੋਇਆ, ਉਹ ਸਾਰੀ ਉੱਥੇ ਸਾਡੀ ਉਹਨਾਂ ਤੋਂ ਕਾਫੀ ਜਾਣਕਾਰੀ ਮਿਲੀ। ਫਿਰ ਰਜਿੰਦਰਾ ਹਸਪੀਟਲ ਵੀ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਵੀ ਆਨਰੇਬਲ ਮਿਨਿਸਟਰ ਦੇ ਰਹਿਨੁਮਾਈ 'ਚ ਅਸੀਂ ਵਿਜ਼ਿਟ ਕੀਤੀ, ਉੱਥੇ ਵੀ ਜਿਹੜਾ ਹੈ ਕੀਤਾ। ਰੈੱਡ ਕਰਾਸ ਦਾ ਜਿਹੜਾ ਸਕਿੱਲ ਸੈਂਟਰ ਇੱਥੇ, ਸੌਰੀ, ਰੈੱਡ ਕਰਾਸ ਦੀ ਬਿਲਡਿੰਗ ਮਿਨੀ ਸੈਕਟਰੀਏਟ ਦੇ ਪਿੱਛੇ ਬਣ ਰਹੀ, ਉਹ ਦੇਖਣ ਜਾ ਰਹੇ ਹਾਂ। ਉੱਥੇ ਅਸੀਂ ਸ਼ਹਿਰ ਦੇ ਵਿਚਾਲੇ ਜੋ ਅਜੀਤਪਾਲ ਕੋਹਲੀ ਜੀ ਦਾ ਔਰ ਸਾਰਿਆਂ ਦਾ ਹੈ, ਕਿਉਂਕਿ ਸਕਿਲਿੰਗ ਬੜੀ ਜ਼ਰੂਰੀ ਹੈ ਨੌਕਰੀਆਂ ਲਈ, ਤੇ ਸਕਿਲਿੰਗ ਦੇ ਕੋਰਸਿਸ ਅਸੀਂ ਉਹ ਜਗ੍ਹਾ, ਉਹ ਬਿਲਡਿੰਗ ਦੋ ਹਜ਼ਾਰ ਸੋਲਾਂ ਜਾਂ ਸਤਾਰਾਂ ਤੋਂ ਇਨਕੰਪਲੀਟ ਪਈ ਹੈ, ਉਹ ਅਸੀਂ ਹੁਣ ਦੇਖਣ ਜਾ ਰਹੇ ਹਾਂ ਤੇ ਉੱਥੇ ਵੀ ਕੋਈ ਡੇਢ ਕਰੋੜ, ਸਵਾ ਕਰੋੜ ਰੁਪਏ ਦਾ ਖਰਚਾ ਹੈ, ਉਹ ਵੀ ਦਾਸ ਵੱਲੋਂ ਕੀਤਾ ਜਾਏਗਾ। ਔਰ ਲਾਸਟਲੀ ਅਜੀਤਪਾਲ ਕੋਹਲੀ ਜੀ ਮੇਰੇ ਭਰਾ, ਉਹਨਾਂ ਨੇ ਦੱਸਿਆ ਕਿ ਇੱਥੇ ਕਮਿਊਨਿਟੀ ਸੈਂਟਰ ਜਿਹੜਾ ਹੈ ਆਪਣੇ ਸ਼ਹਿਰ ਵਾਸੀਆਂ ਲਈ ਨਹੀਂ ਹੈ। ਕੁਝ ਗਵਰਨਮੈਂਟ ਨੇ ਗ੍ਰਾਂਟ ਦਿੱਤੀ ਸੀ, ਉਹਦੇ 'ਚ ਪੰਜਾਹ ਲੱਖ ਰੁਪਇਆ ਇਹਨਾਂ ਨੂੰ ਸ਼ਾਰਟਫਾਲ ਪੈ ਰਹੀ ਹੈ। ਉਹ ਵੀ ਮੈਂ ਐਗਰੀ ਕੀਤਾ ਕਿ ਪੰਜਾਹ ਲੱਖ ਰੁਪਇਆ ਇਮੀਡੀਏਟਲੀ ਮੈਂ ਅਗਲੇ ਹਫਤੇ ਰਿਲੀਜ਼ ਕਰਕੇ।